ਗੁਰੂ ਰਾਏ ਸਾਹਿਬ ਮਹਾਰਾਜ ਮਾਲਵੇ ਦੇ ਇਲਾਕੇ ਨੂੰ ਭਾਗ ਲਾ ਰਹੇ ਨੇ ਤੇ ਉੱਥੇ ਸੰਗਤ ਬੈਠੀ ਹੈ ਤੇ ਦੋ ਬੱਚੇ ਗੁਰੂ ਦਰਬਾਰ 'ਚ ਆਏ ਤੇ ਪੇਟ ਤੇ ਹੱਥ ਮਾਰਦੇ, ਪੇਟ ਵਜਾਉਂਦੇ ਆ। ਸੱਚੇ ਪਾਤਸ਼ਾਹ ਕਹਿੰਦੇ, ਚੌਧਰੀ ਇਹ ਬੱਚੇ ਕੀ ਕਰਦੇ? ਸੱਚੇ ਪਾਤਸ਼ਾਹ ਮੇਰੇ ਭਤੀਜੇ, ਮੇਰਾ ਭਰਾ ਖਤਮ ਹੋ ਗਿਆ, ਅੱਤ ਦੀ ਗਰੀਬੀ ਹੈ, ਇਹ ਤਨ ਤੋਂ ਵੀ ਨੰਗੇ, ਪੇਟ ਤੋਂ ਵੀ ਭੁੱਖੇ ਹੈ। ਸਾਹਿਬ ਨੇ ਦੇਖਿਆ, ਗੁਰੂ ਰਾਏ ਸਾਹਿਬ ਮਹਾਰਾਜ ਦਾ ਸੀਰ ਕਰਕੇ ਬਾਲ ਅਵਸਥਾ ਸੀ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾਦਾ ਜੀ ਲੱਗਦੇ ਸੀ ਸਤਿਗੁਰੂ ਛੇਵੇਂ ਪਾਤਸ਼ਾਹ, ਇਹ ਪੋਤਰੇ ਸਨ ਸਾਧ ਸੰਗਤ ਜੀ, ਬਾਬਾ ਗੁਰਦਿੱਤਾ ਜੀ ਦੇ ਸਾਹਿਬਜ਼ਾਦੇ ਸਨ। ਤੇ ਧੰਨ ਛੇਵੇਂ ਪਾਤਸ਼ਾਹ ਦੇ ਨਾਲ ਪਿੱਛੇ ਤੁਰੇ ਜਾਂਦੇ ਨੇ ਤੇ ਉੱਥੇ ਇੱਕ ਫੁੱਲ ਇਹਨਾਂ ਦੇ ਚੋਲੇ ਨੂੰ ਲੱਗ ਗਿਆ। ਚੋਲਾ ਵੱਡਾ ਪਾਉਂਦੇ ਸੀ ਬਗੀਚੇ ਵਿੱਚ ਜਦ ਗਏ, ਫੁੱਲ ਟੁੱਟ ਗਿਆ। ਛੇਵੇਂ ਪਾਤਸ਼ਾਹ ਜਿਸ ਵੇਲੇ ਵਾਪਸ ਦੇਖਿਆ, ਫੁੱਲ ਹੱਥ ਵਿੱਚ ਫੜਿਆ, ਉਮਰ ਬੜੀ ਛੋਟੀ ਹੈ ਤੇ ਸੋਚੀ ਜਾਂਦੇ, ਇਹ ਫੁੱਲ ਕਿੰਨਾ ਸੋਹਣਾ ਸੀ, ਇਹ ਫੁੱਲ ਵਿੱਚੋਂ ਸੁਗੰਧੀ ਆਉਂਦੀ ਸੀ, ਸਾਡਾ ਚੋਲਾ ਲੱਗਾ ਟੁੱਟ ਗਿਆ, ਇਹਨੇ ਹੁਣੇ ਸੁੱਕ ਜਾਣਾ, ਇਹਨੇ ਕਿੰਨੇ ਦਿਨ ਖਿੜੇ ਰਹਿਣਾ ਸੀ, ਖੁਸ਼ਬੂ ਦੇਣੀ ਸੀ। ਇੱਕ ਫੁੱਲ ਟੁੱਟਣ ਤੇ ਵੀ ਜਿਹਨਾਂ ਦਾ ਮਨ ਉਦਾਸ ਹੋ ਗਿਆ, ਇੰਨਾ ਨਿਰਮਲ ਆਪ ਜੀ, ਇੰਨੇ ਦਿਆਲੂ, ਤੇ ਅੱਜ ਇਹਨਾਂ ਬੱਚਿਆਂ ਤੇ ਦਿਆਲੂ ਕਿਉਂ ਨਾ ਹੋਣ। ਸਦਾ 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 ਦਿਆਲ ਉਹਨਾਂ ਬੱਚਿਆਂ ਨੂੰ ਦੇਖ ਕੇ ਜਿਹੜੇ ਤਨ ਤੋਂ ਵੀ ਨੰਗੇ, ਪੇਟ ਤੋਂ ਭੁੱਖੇ। ਚੌਧਰੀ ਇਹ ਗੁਰੂ ਨਾਨਕ ਸਾਹਿਬ ਦੇ ਦਰਬਾਰ 'ਚ ਆਏ ਨੇ, ਜਿਹੜੇ ਤਨ ਤੋਂ ਨੰਗੇ ਪੇਟ ਤੋਂ ਭੁੱਖੇ ਨੇ, ਇਹਨਾਂ ਦੇ ਘੋੜੇ ਜਮਨਾ ਦਾ ਪਾਣੀ ਪੀਣਗੇ, ਉੱਥੋਂ ਤੱਕ ਰਾਜ ਹੋਏਗਾ। ਰਾਜ ਦੇ ਦਿੱਤਾ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ। ਉਹਦੀ ਨਜ਼ਰ ਹੈ ਨਾ ਸਾਧ ਸੰਗਤ ਜੀ, ਜੇ ਤੇ ਨਜ਼ਰ ਹੋ ਜਾਵੇ ਸਿੱਧੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।